ਫਿਲੌਰ ਸ਼ਹਿਰ ਵਿੱਚ ਬਿਨਾਂ ਨੰਬਰੀ ਅਤੇ ਪਟਾਕੇ ਮਾਰ ਮੋਟਰਸਾਈਕਲਾਂ ਦੇ ਕੱਟੇ ਗਏ ਚਲਾਨ। ਜਿੱਥੇ ਦੱਸੀਏ ਕਿ ਅੱਜ ਫਿਲੌਰ ਸ਼ਹਿਰ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਟ੍ਰੈਫਿਕ ਪੁਲਿਸ ਨੇ ਨਾਕਾ ਲਗਾ ਕੇ ਬਿਨਾਂ ਨੰਬਰ ਤੇ ਪਟਾਕੇ ਮਾਰ ਮੋਟਰਸਾਈਕਲ ਦੇ ਚਲਾਨ ਕੱਟੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਕੇਵਲ ਸਿੰਘ ਨੇ ਦੱਸਿਆ ਕਿ ਸਾਨੂੰ ਆਲਾ ਅਧਿਕਾਰੀਆਂ ਦੇ ਹੁਕਮ ਸਨ ਕਿ ਸ਼ਹਿਰ ਫਿਲੌਰ ਵਿੱਚ ਬਿਨਾਂ ਨੰਬਰੀ ਅਤੇ ਪਟਾਕੇਮਾਰ ਮੋਟਰਸਾਈਕਲਾਂ ਦੀ ਕਾਫੀ ਭਰਮਾਰ ਹੈ ਅਤੇ ਇਹਨਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਹੁੱਲੜਬਾਜ਼ ਨੌਜਵਾਨ ਲੜਕੀਆਂ ਦੇ ਸਕੂਲ ਦੇ ਕੋਲ ਛੁੱਟੀ ਵੇਲੇ ਅ, ਪਟਾਕੇ ਮਾਰ ਕੇ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਦੇ ਹਨ ਤੇ ਅਸੀਂ ਆਲਾ ਅਧਿਕਾਰੀਆਂ ਦਾ ਹੁਕਮ ਮੰਨਦੇ ਹੋਏ ਅੱਜ ਸ਼ਹਿਰ ਫਿਲੌਰ ਵਿੱਚ ਕੁੜੀਆਂ ਦੇ ਸਕੂਲ ਦੇ ਕੋਲ ਨਾਕਾ ਲਗਾਇਆ ਅਤੇ ਇਹਨਾਂ ਹੁੱਲੜਬਾਜ਼ਾਂ ਨੂੰ ਕਾਬੂ ਕੀਤਾ। ਮੌਕੇ ਤੇ ਹੀ ਕਈ ਮੋਟਰਸਾਈਕਲ ਬੌਂਡ ਕੀਤੇ ਅਤੇ ਕਈਆਂ ਦੇ ਚਲਾਨ ਕੀਤੇ ਅਤੇ ਕਈਆਂ ਦੇ ਮੌਕੇ ਤੇ ਹੀ ਮੋਟਰਸਾਈਕਲ ਦੇ ਸਲਾਂਸਰ ਵੀ ਲਹਾਏ ਅਤੇ ਪ੍ਰੈਸ਼ਰ ਹਾਰਨ ਵੀ ਲਹਾਏ। ਉਹਨੇ ਕਿਹਾ ਕਿ ਅਸੀਂ ਸ਼ਹਿਰ ਫਿਲੌਰ ਦੇ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖੋ ਅਤੇ ਜੋ ਬੱਚੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਹਨ, ਉਹਨਾਂ ਬੱਚਿਆਂ ਨੂੰ ਵਹੀਕਲ ਦੇ ਕੇ ਰੋਡ ਤੇ ਨਾ ਭੇਜੋ। ਸਰਕਾਰ ਦੇ ਹੁਕਮਾਂ ਅਨੁਸਾਰ ਜੇਕਰ ਕੋਈ ਬੱਚਾ ਅਠਾਰਾਂ ਸਾਲ ਤੋਂ ਉਮਰ ਦਾ ਘੱਟ ਦਾ ਮੌਕੇ ਤੇ ਡਰਾਈਵ ਕਰਦਾ ਫੜਿਆ ਗਿਆ, ਉਸ ਨੂੰ ਮੋਟਾ ਜੁਰਮਾਨਾ ਤੇ ਉਸ ਦੇ ਘਰਦਿਆਂ ਨੂੰ ਸਜ਼ਾ ਵੀ ਹੋ ਸਕਦੀ ਹੈ। ਅੱਗੇ ਉਹਨੇ ਜਾਣਕਾਰੀ ਦਿੰਦੇ- ਦਿੰਦੇ ਹੋਏ ਦੱਸਿਆ ਕਿ ਸਾਨੂੰ ਆਲਾ ਅਧਿਕਾਰੀਆਂ ਦੇ ਹੁਕਮ ਹਨ ਕਿ ਫਿਲੌਰ ਸ਼ਹਿਰ ਵਿੱਚ ਹਰ ਰੋਜ਼ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾ ਕੇ ਇਹਨਾਂ ਹੁੱਲੜਬਾਜ਼ਾਂ ਨੂੰ ਕਾਬੂ ਕੀਤਾ ਜਾਵੇ। ਆਓ ਦੇਖਦੇ ਹਾਂ ਕੀ ਕਹਿੰਦੇ ਨੇ ਇੰਸਪੈਕਟਰ ਕੇਵਲ ਸਿੰਘ।
ਅਹ ਸਰ ਜੀ, ਤੁਸੀਂ ਅੱਜ ਫਿਲੌਰ ਕੁੜੀਆਂ ਦੇ ਸਕੂਲ ਦੇ ਕੋਲ ਨਾਕਾ ਲਾ ਕੇ ਤੁਸੀਂ ਮੋਟਰਸਾਈਕਲਾਂ ਦੇ ਚਲਾਨ ਕੱਟੇ ਹੈਗੇ, ਜਿਹੜੇ ਹੁੱਲੜਬਾਜ਼ੀ ਕਰਦੇ ਸੀ ਜ਼ਿਆਦਾ ਕਰਕੇ ਨੌਜਵਾਨ, ਜਿਨ੍ਹਾਂ ਨੇ ਬੁਲਟ ਮੋਟਰਸਾਈਕਲ ਦੇ ਉੱਤੇ ਅ, ਵੱਡੇ ਸਾਇਲੈਂਸਰ ਲਾਏ ਸੀ, ਪਟਾਕੇ ਮਾਰਦੇ ਸੀ ਜਾਂ ਹੌਰਨ ਵੱਡੇ ਲਾਏ ਹੋਏ ਸੀ। ਸਰ, ਕਿੰਨੇ ਕੁ ਬੰਦਿਆਂ ਦੇ ਤੁਸੀਂ ਜਿਹੜੇ ਆ ਅ, ਮੋਟਰਸਾਈਕਲਾਂ ਦੇ ਚਲਾਨ ਕੱਟੇ ਹੈਗੇ ਆ, ਕਿੰਨੇ ਬੌਂਡ ਕੀਤੇ ਹੈਗੇ ਆ, ਕਿੰਨੇ ਦਾ ਸਮਾਨ ਲਹਾਇਆ ਸਰ?
ਐਸਐਸਪੀ ਸਾਹਿਬ ਦੇ ਹੁਕਮ ਦੇ ਅਨੁਸਾਰ ਹਰ ਸਬ ਡਿਵੀਜ਼ਨ ਦੇ ਵਿੱਚ ਇੱਕ ਇੱਕ ਇੰਸਪੈਕਟਰ ਤੈਨਾਤ ਕਰਕੇ ਉਹਦੇ ਨਾਲ ਟ੍ਰੈਫਿਕ ਫੋਰਸ ਲਾਈ ਗਈ ਹੈ। ਅ, ਨਾਲ ਇੱਕ ਸੌ ਬਾਰਾਂ ਦੀਆਂ ਟੀਮਾਂ ਤਿਆਰ ਲਾਈਆਂ ਗਈਆਂ ਜੇ। ਅੱਜ ਸਾਨੂੰ ਨਾਲ ਡੀਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਵੀ ਅ, ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਤਾਂ ਜੋ ਵੀ ਗੁੰਡਾ ਅਨਸਰ ਜਿਹੜੇ ਇੱਥੇ ਕੋਈ ਖੱਲੜਬਾਜੀ ਕਰਦੇ ਆ, ਹੁੱਲੜਬਾਜੀ ਵਗੈਰਾ ਕਰਦੇ ਆ, ਉਹਨਾਂ ਨੂੰ ਨੱਥ ਪਾਉਣ ਵਾਸਤੇ ਸਪੈਸ਼ਲੀ ਨਾਕੇ ਲਾਏ ਜਾਂਦੇ ਆ, ਜਗ੍ਹਾ ਜਗ੍ਹਾ ਚੇਂਜ ਕਰਕੇ ਲਾਏ ਜਾਂਦੇ ਆ। ਕੱਲ੍ਹ ਦੀ ਸਾਨੂੰ ਸ਼ਿਕਾਇਤ ਆਈ ਸੀ ਵੀ ਜੋ ਸਰਕਾਰੀ ਸਕੂਲ ਹੈ ਲੜਕੀਆਂ ਦੇ, ਉੱਥੇ ਤਕਰੀਬਨ ਛੁੱਟੀ ਦੇ ਟਾਈਮ ਜਾਂ ਜਦੋਂ ਸਕੂਲ ਲੱਗਦੇ ਆ, ਉਦੋਂ ਇਹ ਟ੍ਰੈਫਿਕ ਜਿਹੜੇ ਹੈਗੇ ਆ ਕੁਝ ਗੁੰਡਾਗਰਦੀ ਵਾਲੇ ਅ, ਨੌਜਵਾਨ ਜਿਹੜੇ ਹੈਗੇ ਆ, ਬਿਨਾਂ ਵਜ੍ਹਾ ਜਾ ਕੇ ਗੇੜੇ ਕੱਢਦੇ ਆ। ਉਹਦੇ ਕਰਕੇ ਅਸੀਂ ਅੱਜ ਕੱਲ੍ਹ ਵੀ ਨਾਕਾ ਲਾਇਆ ਸੀ, ਅੱਜ ਵੀ ਨਾਕਾ ਲਾਇਆ ਲੜਕੀਆਂ ਵਾਲੇ ਸਕੂਲ ਦੇ ਸਾਹਮਣੇ। ਤਾਂ ਅਸੀਂ ਉਹਦੇ ਵਿੱਚ ਘੱਟੋ ਘੱਟ ਵੀ ਅੱਠ ਨੌ ਮੋਟਰਸਾਈਕਲ ਬਾਉਂਡ ਕੀਤੇ ਜਿਨ੍ਹਾਂ ਦੇ ਕੋਈ ਕਾਗਜ਼ ਪੱਤਰ ਨਹੀਂ ਸੀਗੇ। ਉਹਦੇ ਵਿੱਚ ਗਿਆਰਾਂ ਕੁ ਚਲਾਨ ਅਸੀਂ ਕੀਤੇ ਆ ਉਹਨਾਂ ਨਾਲ ਜਿਹੜੇ ਵੀ ਅਵਾਰਾ ਘੁੰਮਦੇ ਸੀਗੇ। ਤਾਂ ਬਾਕੀ ਅਸੀਂ ਅ, ਕੋਈ ਵੀ ਹੈਗਾ ਜਿਹੜਾ ਵਹੀਕਲ ਟ੍ਰੈਫਿਕ ਦੀਆਂ ਨਿਯਮਾਂ ਨੂੰ ਉਲੰਘਣਾ ਕਰਦਾ ਵਾ, ਉਹਦੇ ਮੁਤਾਬਕ ਜੋ ਜੁਰਮ ਬਣਦਾ ਉਹਦੇ ਮੁਤਾਬਕ ਅਸੀਂ ਚਲਾਨ ਕੱਟ ਰਹੇ ਹਾਂ। ਤੇ ਬਾਕੀ ਕਿਸੇ ਦੀ ਵੀ ਸੁਣਵਾਈ ਇਹ ਕੋਈ ਸਿਫਾਰਸ਼ ਨਹੀਂ ਮੰਨੀ ਜਾ ਰਹੀ। ਜੋ ਗਲਤੀ ਕਰਦਾ ਉਹਨੂੰ ਗਲਤੀ ਦੀ ਸਜ਼ਾ ਭੁਗਤਣੀ ਪਏਗੀ।
ਤੇ ਸਰ, ਜਿਸ ਤਰ੍ਹਾਂ ਹੁਸ਼ਿਆਰਪੁਰ ਵਿੱਚ ਇੱਕ ਮੁਹਿੰਮ ਚਲਾਈ ਹੋਈ ਹੈ ਘਰ ਜਾ ਕੇ ਚਲਾਨ ਦੇਣ ਦੀ, ਜੇ ਬੰਦਾ ਤੁਹਾਡੇ ਨਹੀਂ ਕਾਬੂ ਆਉਂਦਾ, ਉਹਦਾ ਚਿਹਰਾ ਵਾਈਫਾਈ ਵੈਰੀਫਾਈ ਕਰਦੇ ਆ ਜਾਂ ਉਹਦਾ ਮੋਟਰਸਾਈਕਲ ਦਾ ਨੰਬਰ ਤੁਸੀਂ ਵੈਰੀਫਾਈ ਕਰ ਉਹਨੂੰ ਘਰ ਜਾ ਕੇ ਤੇ ਚਲਾਨ ਦੇ ਕੇ ਆਉਂਦੇ ਆ, ਐਦਾਂ ਦੀ ਕੋਈ ਮੁਹਿੰਮ ਡਿਸਟ੍ਰਿਕਟ ਜਲੰਧਰ ਵਿੱਚ ਚੱਲ ਸਕਦੀ ਹੈ?
ਹਾਂਜੀ, ਇਹ ਬੜੀ ਵਧੀਆ ਮੁਹਿੰਮ ਇਹ ਵੀ ਆ। ਬਾਕੀ ਅਫਸਰਾਂ ਦੇ ਜਦੋਂ ਮੀਟਿੰਗਾਂ ਹੁੰਦੀਆਂ, ਅਫਸਰਾਂ ਦੇ ਨੋਟਿਸ ਵਿੱਚ ਲਿਆਵਾਂਗੇ, ਇਹਨੂੰ ਵੀ ਜਲਦੀ ਹੀ ਲਾਗੂ ਕਰਾਇਆ ਜਾਊਗਾ।
ਠੀਕ ਆ, ਤੇ ਇਹ ਜਿਹੜਾ ਅਠਾਰਾਂ ਸਾਲ ਤੋਂ ਘੱਟ ਜਿਹੜੇ ਅ, ਬੱਚੇ ਜਿਹੜੇ ਵਾਹੀਕਲ ਚਲਾਉਂਦੇ ਹੈਗੇ ਆ, ਉਹਨਾਂ ਨੂੰ ਅ, ਸ- ਅ, ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਵੀ ਇੱਕ ਹਜ਼ਾਰ ਦਿੱਤੀ ਗਈ ਵੀ ਉਹਨਾਂ ਦੇ ਘਰਦਿਆਂ ਨੂੰ ਜਾਂ ਕੋਈ ਸਜ਼ਾ ਦਿੱਤੀ ਜਾਏਗੀ ਤਿੰਨ ਸਾਲ ਦੀ, ਪੱਚੀ ਹਜ਼ਾਰ ਰੁਪਏ ਜੁਰਮਾਨਾ ਜਾਂ ਇੱਦਾਂ ਦਾ ਕੋਈ ਹੈਗਾ। ਉਹਨਾਂ ਨੂੰ ਅੱਜ ਕੋਈ ਚਲਾਨ ਕੱਟ ਹੋਇਆ ਉਹਨਾਂ ਨੂੰ ਕੋਈ?
ਹਾਂਜੀ, ਇਹਦੇ ਵਿੱਚ ਅ, ਜਿੰਨੇ ਵੀ ਅਸੀਂ ਜਦੋਂ ਅ, ਨਾਕਾ ਲਗਾ ਕੇ ਚਲਾਨ ਕੱਟਦੇ ਆ, ਉਹਦੇ ਵਿੱਚ ਜਿੰਨੇ ਵੀ ਲੋਕ ਇਕੱਠੇ ਹੁੰਦੇ ਆ ਜਾਂ ਉਹਨਾਂ ਨੂੰ ਅਵੇਅਰਨੈਸ ਅਸੀਂ ਕਰਦੇ ਰਹਿੰਦੇ ਆ ਆਮ ਵੀ ਵੀ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਅ, ਕਿਸੇ ਬੱਚੇ ਨੂੰ ਵਹੀਕਲ ਨਾ ਚਲਾਉਣ ਦੇਵੇ, ਨਹੀਂ ਤਾਂ ਉਹਦੇ ਵਿੱਚ ਜਿਹੜੀ ਮਾਪਿਓ ਨੂੰ ਸਜ਼ਾ ਮਿਲ ਸਕਦੀ ਹੈ ਜਾਂ ਕਿਸੇ ਦਾ ਵਹੀਕਲ ਮੰਗ ਕੇ ਲਿਆ ਉਹਨੂੰ ਵੀ ਸਜ਼ਾ ਮਿਲ ਸਕਦੀ ਹੈ। ਉਹਦੇ ਵਿੱਚ ਅਵੇਅਰਨੈਸ ਅਸੀਂ ਦਿੰਦੇ ਰਹਿੰਦੇ ਨਾਲ ਦੀ ਨਾਲ ਜੀ।
ਇੱਕ ਤੁਹਾਨੂੰ ਤੁਹਾਡੀ ਜਾਣਕਾਰੀ 'ਚ ਹੋਰ ਵਾਧਾ ਕਰ ਦਈਏ, ਫਿਲੌਰ ਵਿੱਚ ਡੀਐਸਪੀ ਆਫਿਸ ਦੇ ਪਿਛਲੇ ਪਾਸੇ ਇੱਕ ਪੁਲਿਸ ਕਲੋਨੀ ਹੈਗੀ ਆ। ਜ਼ਿਆਦਾਤਰ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਹੈਗੇ ਆ, ਜਿਨ੍ਹਾਂ ਦੇ ਵੱਡੇ ਸਲਾਂਸਰ ਲੱਗੇ ਆ, ਜ਼ਿਆਦਾਤਰ ਉਹਨਾਂ ਦੇ ਬੱਚੇ ਹੈਗੇ ਆ, ਉਹਨਾਂ ਦੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਅਸੀਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ। ਅੱਜ ਅਸੀਂ ਦੋ ਬੁਲਟ ਮੋਟਰਸਾਈਕਲ ਜਿਹੜੇ ਪਟਾਕਿਆਂ ਮਾਰਦੇ ਸੀ, ਚੈੱਕ ਕਰਕੇ ਉਹਨਾਂ ਦੀ ਵੀਡੀਓ ਬਕਾਇਦਾ ਬਣਾ ਕੇ ਉਹਨਾਂ ਦੇ ਅਸੀਂ ਬਿਲਕੁਲ ਬਕਾਇਦਾ ਚਲਾਨ ਕੱਟੇ ਆ, ਉਹਨਾਂ ਦੇ ਚਲਾਨ ਦਿੱਤੇ ਗਏ ਆ। ਉਹ ਅ, ਅ, ਚਲਾਨ ਭੁਗਤਣ ਤੋਂ ਬਾਅਦ ਹੀ ਮੋਟਰਸਾਈਕਲ ਉਹਨਾਂ ਨੂੰ ਮਿਲਣਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।